ਓ ਓਏ ਓਏ, ਉਦੋਂ ਦੇ ਡੋਰ ਡੋਰ ਉਹ ਵੱਢ ਗਏ ਹੈ ਲੱਗਿਆ ਆਈ। ਆ ਜੀ, ਹੁਣ ਲੰਡਾ ਹੀ ਲੰਡਾ ਚੱਲੇਗਾ, ਲੰਡਾ ਜਿਹੜਾ ਚੱਲੇਗਾ ਸਾਡਾ। ਸੋ ਅੱਜ ਹੈਗੀ ਆ ਲੋਹੜੀ, ਅੱਜ ਪੇ ਜਾਣਦੇ ਆ ਸ਼ਹੀਦਾਂ ਸਾਹਿਬ ਜਾਣਦੇ ਆ ਜੀ, ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਬਾਏ ਵੇਖਦੇ ਆ ਹਵਾ ਚੱਲਦੀ ਨਹੀਂ ਚੱਲਦੀ। ਗੁੱਡਾ ਤਾਂ ਆਪਾਂ ਉਡਾਇਆ, ਹਵਾ ਘੱਟ ਹੀ, ਪਰ ਹੁਣ ਵੇਖ ਲਓ ਕਿੰਨੇ ਗਿਆਰਾਂ ਵਜੇ ਹਵਾ ਚੱਲਣੀ ਵਧੀਆ ਪੰਜ ਕਿਲੋਮੀਟਰ ਦੀ, ਹੁਣ ਦੋ ਦੋ ਤਿੰਨ ਕਿਲੋਮੀਟਰ ਦੀ ਹੈਗੀ ਹਵਾ ਹੁਣ ਸਾਰੀ। ਚਲੋ ਅੱਜ ਜਾ ਕੇ ਕਰਦੇ ਆ ਜੀ ਦਰਸ਼ਨ ਆਪਾਂ ਸ਼ਹੀਦਾਂ ਸਾਹਿਬ ਜਾ ਕੇ।
ਦਿਖਾਉਂਦੇ ਹਾਂ ਤੁਹਾਨੂੰ ਸ਼ਹੀਦਾਂ ਸਾਹਿਬ ਜਾ ਕੇ।
ਸੋ ਸੋ
ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਹੋਵੇਗੀ। ਮਿਤੀ ਛੱਬੀ ਜਨਵਰੀ ਨੂੰ ਵੀ ਸ਼ਾਮ ਦੇ ਦੀਵਾਨ ਸਜਣਗੇ। ਇਸ ਤੋਂ
ਆਖੋ ਜੀ ਗਾਇਸ, ਤਿਆਰੀਆਂ ਕਰਦੀਆਂ ਪਈਆਂ ਲੋਹੜੀ ਦੀਆਂ। ਆਹ ਵੇਖੋ, ਗੁੱਡੀਆਂ ਲੈ ਕੇ ਦਿੱਤੀਆਂ ਨਾਲ। ਹੋਰ ਕੀ ਲੈਂਦਾ ਮਿੱਤੂ?
ਗੱਟੂ।
ਕਿਹੜਾ ਗੱਟੂ? ਆ ਗੱਟੂ। ਸੋ ਗਾਇਸ, ਬਾਹਰ ਦੇਖੋ, ਸਵੇਰ ਦੇ ਅੱਠ ਵਜੇ ਆ, ਗੁੱਡੀਆਂ ਉੱਡਦੀਆਂ ਪਈਆਂ ਨੇ, ਪਰ ਧੁੰਦ ਬਹੁਤ ਜ਼ਿਆਦੀ ਪਈ ਆ। ਧੁੰਦ 'ਚ ਗੁੱਡੀ ਦਿਖਾਈ ਤੇ ਜੇ ਦੂਰ ਚਲ ਜਾਂਦੀ ਆ ਤੇ ਗੁੱਡੀ ਉੱਡਦੀ ਪਈ ਆ, ਪਰ ਉਹੋ ਹੀ ਧੁੰਦ ਕਰਕੇ ਨਹੀਂ ਉੱਡਦੀ ਪਈ। ਹਵਾ ਤਾਂ ਠੀਕ ਹੀ ਆ, ਪਰ ਧੁੰਦ ਉੱਡ ਜੇ ਵਧੀਆ। ਔਰ ਉੱਡਦੀ ਪਈ ਗੁੱਡੀਆਂ।
ਰਾਜਾ, ਕੋ ਵਲੌਗ ਨਹੀਂ ਬਣਾਇਆ।
ਗੁੱਡੀ ਡਰਨੀ ਆ। ਉਹ ਪੇਚਾ ਲੱਗਾ ਆਪਣੀ ਨੀਲੀ ਗੁੱਡੀ ਦਾ। ਆ ਵੱਡੇ ਗੁੱਡੇ ਆ, ਵੱਡੇ ਗਿਆ। ਸੋ ਗਾਇਸ, ਹੁਣ ਇੰਨਾ ਕੁ ਮਜ਼ਾ ਆਉਂਦਿਆ ਦਾ ਕੋਈ ਹਿਸਾਬ ਨਹੀਂ। ਗੁੱਡੀ ਬਹੁਤ ਚੜ੍ਹਦੀ ਪਈ ਹੈ। ਸਵੇਰ ਦੀ ਨਾ ਹਵਾ ਨਹੀਂ ਵਗਦੀ ਪਈ ਸੀ, ਧੁੰਦ ਬਹੁਤ ਸੀ, ਪਰ ਅਜੇ ਵੀ ਧੁੰਦ ਹੈਗੀ ਹੈ। ਸੂਰਜ ਥੋੜਾ ਥੋੜਾ ਚੱਲਿਆ। ਆਹ ਵੇਖੋ, ਪ੍ਰਭਾਵ ਫੇਰ ਵੀ ਚੱਲਦੀ ਪਈ ਥੋੜੀ ਬਹੁਤ। ਬਹੁਤ ਗੁੱਡੀ ਉੱਡਦੀ ਪਈ ਆ, ਵੇਖੋ, ਬਹੁਤ ਗੁੱਡੀ ਉੱਡਦੀ ਪਈ ਆ। ਇਹਦੇ ਸਿਰੇ ਦੀ ਕੀ, ਸਵੇਰੇ ਧੁੰਦ ਹੀ ਉਹਦਾ ਕਿ ਗੁੱਡੀ ਨਹੀਂ ਸਵੇਰੇ ਉੱਡਦੀ ਪਈ ਸੀ। ਨਾਲੇ ਲਾਇਆ ਆਪਾਂ ਸਪੀਕਰ ਲਾਇਆ ਤੇ ਆ ਵੇਖੋ। ਚੜ ਜਾ ਭਰਾਵਾ, ਚੜ ਜਾ, ਤੇਰਾ ਇੰਤਜ਼ਾਰ ਹੈ, ਜਲਦੀ ਚੜ ਜਾ। ਕੋਈ ਹਵਾ ਚੱਲਦੇ ਮਾੜੀ ਮੋਟੀ, ਲੋਹੜੀ ਸਹੀ ਲੰਘ ਜੇ, ਨਹੀਂ ਤੇ ਬੇਕਾਰ ਹੀ ਲੰਘ ਜਾਣੀ ਲੋਹੜੀ ਫੇਰ ਐਰਕੀ। ਉੱਡਣ ਜਾ ਰਿਹਾ ਹੈ ਆ ਗੁੱਡਾ ਵੱਡਾ, ਛੇ ਫੁੱਟ ਦਾ ਗੁੱਡਾ। ਆਹ ਵਾਲਾ ਗੁੱਡਾ ਉੱਡਣ ਜਾ ਰਿਹਾ। ਆਪਰੇਸ਼ਨ ਕੀਤਾ ਹੈ ਇਹਦਾ, ਬਹੁਤ ਜ਼ਿਆਦਾ ਆਪਰੇਸ਼ਨ ਕੀਤੇ ਆ। ਵੇਖੋ, ਥਾਂ ਥਾਂ ਤੋਂ ਆਪਰੇਸ਼ਨ ਕੀਤੇ।
ਉਹ ਕਹਿੰਦਾ ਬੇਇੱਜ਼ਤਾ ਯਾਰ ਉੱਥੇ।
ਏ ਛੱਡ ਦੇ। ਉਹ ਲੈ, ਡੋਰ ਅੜਦੀ ਆ। ਹੋ ਗਿਆ ਜੀ, ਆ ਗਿਆ ਵਾਪਸ। ਲੈ, ਉਹ ਕੰਡੀ ਕੁੜੀ ਤੇ ਨੀ ਖਾਂਦਾ। ਲੱਗਦੀ ਵਾ ਨਹੀਂ ਕੀ ਵਾ ਵਾ ਘਟ ਗਈ ਫੇਰ।
ਨਹੀਂ, ਮੈਂ ਮਾਰਦਾ ਮੈਂ ਚਪੇੜਾਂ, ਮੈਂ ਇਹ ਮੈਂ ਮਾਰਨੀਆਂ ਦੇਖਿਆ ਚਪੇੜਾਂ ਉਹਦੇ, ਮੇਰਾ ਦਿਮਾਗ ਖਰਾਬ ਹੋ ਗਿਆ।
ਮਨਜੀਤ, ਕੱਢ ਦੇ, ਕੱਢ ਦੇ ਇੱਥੇ ਜੇ ਹਵਾ ਲੱਗਦੀ ਆ ਤੇ ਵੱਧ ਗਿਆ ਤੇ ਫੇਰ ਮਜ਼ਾ ਨਹੀਂ। ਲੈ ਆ ਪੁਰਾਣੇ ਖਿਡਾਰੀ ਆਏ ਨੇ, ਸਭ ਤੋਂ ਪੁਰਾਣੇ ਖਿਡਾਰੀ। ਹਵਾ ਘੱਟ ਲੱਗਦੀ ਪਈ ਹੈ ਗੁੱਡੇ ਨੂੰ।
ਯਾਰ
ਹਵਾ ਲੱਗ ਜੇ ਫੇਰ ਮਜ਼ਾ ਏ।
ਮੈਂ ਉਹਨੂੰ ਕਿਹਾ, ਮੈਂ ਕਹੂੰਗਾ ਮੈਂ ਕਹੂੰਗਾ।
ਹਵਾ ਘਟ ਜਾਂਦੀ, ਧਿਆਨ ਨਾਲ ਉੱਤੇ ਗਾ ਹੁਣ। ਲਾਉਣਾ ਕਿਹੜਾ ਸੌਖਾ ਹੈ? ਮੈਂ ਲਾਉਣਾ ਕਿਹੜਾ ਸੌਖਾ ਹੈ? ਕੋਈ ਆ ਕੇ ਲਾ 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 ਲੱਥ ਜਾਵੇ, ਲਾ ਦੇ ਲੱਥ ਦਾ ਬਾਹਰ ਚੱਲ ਜੇ ਫੇਰ ਢਾ ਦਾਂਗੇ। ਇੱਕ, ਦੋ, ਤਿੰਨ, ਤਿੰਨ ਤਿੰਨ ਗੁੱਡੇ ਉੜਦੇ ਪਏ। ਇੱਕ ਆ, ਇੱਕ ਆਹ ਲਾ, ਇੱਕ ਆਹ ਲਾ ਜੀ। ਓਏ ਲੱਗ ਗਿਆ ਪੇਚਾ। ਉਹ ਗੁੱਡੀਆਂ ਲੱਗਿਆ ਪੇਚਾ। ਉਹ ਗਿਆ ਆਈ। ਨਹੀਂ, ਪਰਿਆ ਲੱਗਾ ਇਹ। ਨਹੀਂ, ਛੁੱਟ ਗਿਆ ਹੁਣ, ਛੁੱਟ ਗਿਆ।
ਟੁੱਟ ਗਿਆ ਵਾ। ਖਿੱਚ ਖਿੱਚ ਲਾ ਡੋਰ, ਖਿੱਚ ਲਾ, ਖਿੱਚ ਲਾ, ਖਿੱਚ ਲਾ। ਲਾਲੇਗਾ ਤੇ ਲਾਲੇਗਾ ਤੇਰਾ ਅੱਖਾਂ ਮੱਲੇਗੀ।
ਬਾਈ ਜੀ, ਜਿਹਨੇ ਆਪਣੇ ਗੁੱਡੇ ਆਪਰੇਸ਼ਨ ਕਰਾ ਸਾਇਆ ਇੱਕੋ ਆ ਜਾ ਕਰੇ। ਬਹੁਤ ਜ਼ਿਆਦਾ ਆਪਰੇਸ਼ਨ ਹੋਏ ਆ। ਵਾਹ, ਚੱਲ ਪਈ ਫੇਰ ਢੋਲ ਲੱਗੇ ਵੱਡਾ ਗੁੱਡਾ।
ਬੰਦ ਹੋ ਗਈ ਯਾਰ, ਮੈਂ ਗੁੱਡਾ ਲਿਆਂਦਾ ਨਹੀਂ ਪਾ ਕੇ।
ਅਖੜਕ ਉਹ ਡੋਰ ਨਹੀਂ ਗਈ ਉਹਦੀ।
ਤੇਰੇ ਮੋਢੇ ਤੇਰੇ ਪੈਰਾਂ 'ਚ ਸਾਰੀ ਡੋਰ।
ਇੱਕ ਆ ਆਪਾਂ ਢੋਲ ਲੱਗੇ, ਕੋ ਉੱਡਿਆ, ਆਖੋ ਕੋ ਉੱਡਿਆ ਗੁੱਡਾ।
ਰੁਕ ਜਾ, ਰੁਕ ਜਾ, ਰੁਕ ਜਾ, ਤੇ ਸਿੰਗਲ ਆ, ਰੁਕ ਜਾ।
ਚੱਲ ਛੱਡ ਦੇ, ਕੀ ਕਰਦਾ? ਇੱਕ ਆ, ਇੱਕ ਆ ਉੱਡ ਗਿਆ ਨਾਲ ਦੇ ਬੰਦੇ। ਵਾਹ ਤੇ ਡਿੱਗਦੇ ਪਏ ਸੀ ਸਾਰੇ, ਵਾਹ ਚੱਲੇ ਤੇ ਵੱਡੇ ਗੁੱਡੇ ਢਾਈਏ।
ਖਿੱਚ ਇੱਧਰ।
ਉਹ ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ ਚੈੱਕ ਕਰ ਓਏ। ਓਏ ਓਏ, ਆ ਗਈ ਹੋਣਾ ਹੋ ਗਿਆ ਬਈ ਉਹਨੂੰ।
ਉਹ ਗਿਆ ਈ ਇੱਥੋਂ ਹੀ ਤਾਂ।
ਹੁਣ ਪਤਾ ਲੱਗਦਾ ਉੱਤੇ ਲੋਹੜੀ ਵੇਖ ਉੱਤੇ ਕਿੰਨੇ ਆਉਂਦੇ ਈ।
ਉਹ ਸਾ
ਉਹ ਕੀ ਹੋ ਗਿਆ? ਧਿਆਨ ਨਾਲ ਤਣ ਕੇ ਰੱਖ ਇਹਨੂੰ, ਢਿੱਲ ਨਾ ਛੱਡ ਜਾਂਦੀ।
ਪਾੜ ਗਿਆ। ਲਾ ਇਹਨੂੰ ਲਾ।
ਪਾਣਾ ਨਹੀਂ ਉੱਥੇ ਵੜ ਗਿਆ ਨਾ,
ਆ ਕਿੰਨਾ ਪਾਟਾ ਗੁੱਡਾ ਵੇਖੋ,
ਉਹ ਵੀ ਨਿਕਲ ਗਿਆ। ਆਪਾਂ ਰਹਿ ਗਏ ਜੇ, ਆਪਾਂ ਰਹਿ ਗਏ, ਉਹ ਵੀ ਗਿਆ ਜੀ।
ਉਹ ਸਿੱਧੂ ਤਾਂ ਚੜ ਗਿਆ।
ਸਾਰਾ ਹੀ ਪਾਟਾ ਹੀ ਗੁੱਡਾ ਤੇ ਪ੍ਰੈਸ਼ਰ ਹੋਇਆ ਸਾਰਾ ਹੀ।
ਆਸ਼ੂ ਪਾ ਫੜਾਓ ਯਾਰ।
ਹਾਂ,
ਤੰਨ ਕੇ ਰੱਖਣਾ ਜਦੀ
ਉਹ ਤੁਸੀਂ ਜਾਓ ਅੱਗੇ ਹੋ ਕੇ, ਫਿਰ ਤੁਹਾਨੂੰ ਕੀ ਜਾ।
ਇੱਕ ਹੋਰ ਗੁੱਡਾ ਉੱਡਣ ਲੱਗਾ ਪਿੱਛੇ ਉਹਨਾਂ ਦਾ।
ਰੋਕ ਰੋਕ ਵੇੜ ਲੈਣ ਦੇ ਉਹਨੂੰ ਕਹ ਪਹਿਲਾਂ ਰੁਕ ਜਾ।
ਲਓ ਵੀ ਮਿੱਤਰੋ,
ਉਹ ਆਇਆ ਨਿੰਦਰ ਓਏ ਕਰੇ
ਚੜਾ ਦੇ ਦਾਨ। ਕੋਈ ਏਦਾਂ ਪਾੜ ਲੈਣਾ, ਫੇਰ ਟੇਪ ਲਾਉਣੀ ਪੈਣੀ ਆ।
ਆਸ਼ੂ ਭਾਈ ਆ ਡਾਓ, ਤੁਸੀਂ ਬਤਾਓ।
ਦਾ ਡੋਰ ਮੇਰਾ
ਛੱਡ ਇਹਨੂੰ ਯਾਰ ਦੀ ਏਦਾਂ ਹੀ, ਛੱਡ ਏਦਾਂ ਹੀ। ਹਾਂ, ਜਾਣ ਦੇ, ਜਾਣ ਦੇ।
ਤੈਨੂੰ ਡਾਂ ਖਿੱਚਿਆ।
ਬਸ ਹੁਣ ਹੁਣ ਇੰਨਾ ਕੁ ਤੰਗ ਰੱਖ। ਹੁਣ ਕੀ ਕਰਾਂ?
ਇਹ ਹੈਗੀ ਬਾਤ ਹੈਗੀ ਆ।
ਹਵਾ ਲੱਗੇ ਤੈਨੂੰ ਅੱਗੇ ਜਾਵੇ।
ਉਹ ਡਿੱਗਾ ਹੀ ਉਹ ਪਰੀ।
ਹੁਣ ਬਸ ਹੁਣ ਜਾਣ ਨਹੀਂ ਹੁਣ ਆਥੋ ਹਲੇ ਤਾਂ ਤੇ ਜਾਵੇ।
ਹਲੇ ਹਲੇ ਹਵਾ ਵੱਜੀ।
ਆਈ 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 ਆਈ, ਛੱਡ ਹੁਣ ਛੱਡ ਛੱਡ ਛੱਡ।
ਆਈ ਬਾਹਰ, ਛੱਡ ਡੋਰ ਇੱਥੇ ਹੁਣ, ਖੁੱਲੀ ਨਾ ਛੱਡ, ਛੱਡ ਤਲੇ ਨਾ
ਤਣ ਕੇ ਤਣ ਕੇ ਤਣ ਕੇ ਥੱਲੇ ਮੁੜ ਕੇ ਚਲੇ ਜਾਣਾ ਬਸ ਹੁਣ।
ਤਾਲੇ ਨੂੰ ਮਾੜਾ ਚੱਲ।
ਹਵਾ ਥੋੜੀ ਜਿਹੀ ਵੱਜੇ ਨਾ।
ਲੈ ਉਹਨੂੰ ਬਣਾਤਾ ਹੀ।
ਆਉਣ ਦੀ ਜਾਂਚ ਹੈਗੀ ਨਹੀਂ ਆ, ਕੀ ਕਰਾਂ ਉੱਥੇ? ਡਾਇਆ ਹੋਵੇ ਤੇ ਫੇਰ ਹੀ ਆ। ਜਿਨ੍ਹਾਂ ਨੇ ਡਾਇਆ ਉਹ ਕਦੋਂ ਨਹੀਂ ਫੇਰ ਫੜ ਲਾਂਗੇ ਤੇ
ਹਵਾ ਨਹੀਂ ਡੇਗੀ,
ਫੜਿਆ ਗਿਆ ਜੇ ਅੱਗੇ ਗੁੱਡਾ ਵਾ।
ਚਲੋ ਸਾਰਾ ਕੀ ਕਰੇਗਾ। ਜਦੋਂ ਹਵਾ ਲੱਗੇ ਤੇ ਫੇਰ ਆ ਨਾ, ਹਵਾ ਲੱਗੇ ਤੇ।
ਹਵਾ ਨਹੀਂ ਲੱਗਦੀ। ਲਾ ਡੋਰ ਹੁਣ।
ਜੇ ਹਵਾ ਥੋੜੀ ਹੋਰ ਤੇਜ਼ ਹੋ ਗਈ ਨਾ, ਖਿੱਚ ਲੈਣੀ ਐ ਡੋਰ। ਚੱਲ ਚੱਲ ਚੱਲ।
ਜਸ਼ਨ, ਜੈਕਟ ਫੜ। ਐ ਪੰਤਾਲੀ ਸੌ ਦਾ ਡਰ ਆ ਮੈਨੂੰ।
ਸਹੀ ਗੱਲ ਹੈ ਭਰਾਵਾ।
ਇਹ ਹੋ ਜਾਣਾ ਕਿਤੇ।
ਆ ਲਾ ਲਾ, ਪੀਲਾ ਗੁੱਡਾ ਹੈਗਾ, ਪੀਲਾ ਗੁੱਡਾ, ਪੀਲਾ ਗੁੱਡਾ, ਪੀਲਾ ਗੁੱਡਾ।
ਫੜੋ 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 ਫੜੋ, ਓਏ ਆਸ਼ੂ ਭਾਈ ਫੜੋ ਤੁਸੀਂ। ਪਾਸੇ ਹੋ ਜਾ।
ਡਾਓ ਇਹਨੂੰ, ਡਾਓ ਇੱਥੇ ਹੀ। ਪੀਲਾ ਗੁੱਡਾ ਆਉਂਦੇ ਜੇ।
ਨੀਵਾ ਹੋ ਗਿਆ ਜੀ।
ਪੀਲਾ ਗੁੱਡਾ ਪਾ ਪਾ ਗੁੱਡਾ ਪਾੜ ਗਿਆ ਈ। ਆਹ ਗੁੱਡਾ ਪਾੜ ਗਿਆ ਈ।
ਕੋਈ ਗੱਲ ਨਹੀਂ, ਪਾਟਾ ਹੀ ਡਾ ਦੇਣਾ, ਵੇਖੀ ਚੱਲ ਤੂੰ ਹੁਣ। ਪਾਟੇ ਨਾਲ ਹੀ ਪੇਚੇ ਜਾਣਗੇ।
ਪਾੜਤਾ ਉਹਨੇ, ਕੋਈ ਗੱਲ ਨਹੀਂ।
ਉਹ ਆੜ ਗਿਆ ਗੁੱਡਾ, ਫੇਰ ਜੋੜ ਕੇ ਢਾ ਦਾਂਗੇ। ਓਏ ਉਹ ਵੱਡਾ ਗੁੱਡਾ ਪੇਚੇ ਲੱਗਾ ਹੀ ਆਪਣਾ। ਆਵੇ ਨੀਲਾ ਆਪਣਾ ਵੱਡਾ ਗੁੱਡਾ ਹੋਰ ਗਿਆ ਇਹਦਾ।
ਗਿਆ ਗਿਆ ਗਿਆ।
ਬਹੁਤ ਗੁੱਡੀ ਉੜਦੀ ਪਈ ਏ।
ਓਏ ਓਏ ਓਏ, ਉਹ ਤੇ ਸੁੱਤਾ ਫਸਿਆ ਹੋਇਆ ਈ। ਓ ਚੱਲ ਇਹਨਾਂ ਤੇਰਾ ਵੀ ਤੇਰਾ ਵੀ ਲਾਇਆ ਇਹਨਾਂ ਨੇ।
ਡੋਰ ਮਾਰ, ਡੋਰ ਮਾਰ, ਡੋਰ ਮਾਰ।
ਲੈ ਨਾ ਡੋਰ ਮਾਰੀ ਆ।
ਬਚ ਗਏ, ਬਚ ਗਏ, ਆਪਣਾ ਆਪਣਾ ਬਚ ਗਏ।
ਉਹ ਇਹਨੂੰ ਲੱਗਦੇ, ਥੋੜਾ ਲਾ ਲਓ, ਉਹ ਆਈ ਲੱਗਦੇ, ਲਾ ਲਓ, ਇੱਧਰ ਲੱਗਦੇ।
ਉਹ ਆ ਗਿਆ ਵੱਡਾ ਗੁੱਡਾ।
ਆ ਵੱਡਾ ਗੁੱਡਾ ਆਇਆ ਯਾਰ ਕਾਲਾ।
ਘਟਾ ਲਓ ਥੋੜਾ ਜਿਹਾ, ਮੈਂ ਤਾਂ ਕਹਿੰਦਾ ਹਾਂ ਪਈ ਆ, ਮੈਂ ਤਾਂ ਕਹਿੰਦਾ
ਉਹ ਗੁੱਡਾ ਨਾ ਬਲਿਆ ਆਪਣਾ ਵਾਲਾ।
ਉਹ ਵੇਖੋ ਮੱਛੀ।
ਵੱਡਾ ਗੁੱਡਾ ਨੂੰ ਪਿਆ ਵਾਲਾ।
ਨਹੀਂ ਹੈਗੀ, ਨਹੀਂ ਹੈਗੀ,
ਹੈਗੀ ਆ ਭਾਜੀ, ਹੈਗੀ ਆ, ਜਦੋਂ ਤੁਹਾਨੂੰ ਕਹਿ ਤੀ ਨਹੀਂ ਹੈਗੀ, ਹੁਣ ਲਾਓ, ਹੁਣ ਲਾਓ, ਲਾਓ।
ਹੋ ਹੁਣ ਨਹੀਂ ਕੋਈ ਗਾ, ਹੁਣ ਲਾਓ। ਲੱਤ ਲੱਤ
ਲਾ ਲਓ, ਲਾ ਲਓ, ਲਾ ਲਓ। ਉਹ ਵੀਰਾ ਬੜੇ ਲੱਗੀ ਆ।
ਉਹ ਆ ਗਿਆ, ਗਿਆ ਲੱਟ ਲੱਟ, ਉਹ ਵੱਢ ਗਿਆ ਓਏ, ਵੱਢ ਗਿਆ ਈ।
ਨਹੀਂ ਮਾਰਨਾ ਸੀ। ਚਿੱਟਾ ਲਾਦਾ ਅੱਖੇ, ਚਿੱਟਾ ਲਾਦਾ ਜੇ।
ਨਹੀਂ ਲੱਗਾ ਹਲੇ, ਲੱਗਣ ਵਾਲਾ ਹੀ ਹੈ।
ਆ ਚੱਲਾ ਚੱਲਾ ਦੇਖੀ। ਸਾਡਾ ਪੇਚਾ ਸੂਤਾ ਪੈ ਗਿਆ ਦੋਵਾਂ ਦਾ।
ਨਹੀਂ ਨਹੀਂ, ਤੁਹਾਡੀ ਥੱਲੇ ਹੀ ਆ, ਤੁਹਾਡੀ ਥੱਲੇ, ਤੁਹਾਡੀ ਤੁਹਾਡੀ ਡੋਰ, ਤੁਹਾਡੀ ਡੋਰ ਫੈਨ ਦੀ ਨਾਲ ਦੇਖਿਆ ਦੀ ਮੇਰੇ ਖਿਆਲ ਮੈਂ।
ਮੇਰੀ ਤਾਂ ਥੱਲੇ। ਉਹ ਇਹਦਾ ਫੜੋ, ਆ ਫੜਿਆ ਡੋਰ।
ਆ ਸੀਰਾ ਹੀ, ਆ ਸੀਰਾ ਹੀ। ਚੜੋ ਬੋਲੋ ਇਧਰ ਹੀ ਅੰਦਰ ਚੜੋ ਬੋਲੋ ਪੈਚ।
ਆ ਕਿੰਨਾ ਟਾਈਮ?
ਇਹਨਾਂ ਦੇ ਕੋਲੇ ਤੇ ਡੋਰੀ ਚੁੱਕਦੀ ਇਹਨਾਂ ਨੇ। ਇਹ ਕਿਹੜਾ ਕੁੜੀ ਹਵਾ ਕਾਲੀ ਗੁੱਡੀ ਵਾਲਾ? ਓਏ ਰੁਕ ਜਾ ਓਏ, ਉਹ ਪਰੇ ਕਰੀ ਓਏ।
ਓ ਚੱਲ ਓਏ, ਚਿੱਟਾ ਨਹੀਂ ਗਿਆ ਸੀ।
ਥੋੜੇ ਖਿੱਚ ਲਓ ਗੁੱਡੀ, ਖਿੱਚ ਲਓ, ਗੁੱਡੀ ਖਿੱਚ ਲਓ, ਗੁੱਡੀ ਖਿੱਚ ਲਓ।
ਓਏ ਹੋਏ, ਧਿਆਨ ਨਾਲ।
ਕੰਨੀ ਦਬਾ ਦਈਏ।
ਕਿਹਦੇ ਕੋਲ?
ਮੇਰੇ ਕੋਲ ਦਬਾ ਦਾਂਗੇ, ਹੋਰ ਕੀ।
ਅੱਛਾ, ਗੁੱਡੇ ਡਬਲ ਜਾਣੇ ਆ।
ਯਾਰ ਇਹ ਡੋਰ ਅੜਦੀ ਆ। ਗੱਟੂ ਪਲਟਾ ਲਓ, ਗੱਟੂ ਪਲਟਾ।
ਸਾਫ ਨਾ ਕਰ ਲਈ ਇਹਨੂੰ, ਬੜਾ ਰਗੜਨਾ ਵੀ।
ਨਹੀਂ ਨਹੀਂ, ਹੋ ਗਿਆ ਹੁਣ ਸੈੱਟ।
ਲੰਡਾ ਲੰਡਾ ਹੈ ਲੱਗਦਾ।
ਆ ਜੀ ਨੇ ਲੰਡਾ ਹੀ ਲੰਡਾ ਚੱਲੇਗਾ, ਲੰਡਾ ਜਿਹੜਾ ਚੱਲੇਗਾ ਸਾਡਾ।
ਪਤਾ ਹੀ ਨਹੀਂ ਉਹ।
ਯਾਰ ਕੰਮ ਮਾੜਾ ਵਾ।
ਠੀਕ ਆ ਮਹਾ ਮੈਂ ਵੇਖਿਆ ਸਵਾਦ ਭੈਣ ਦਾ ਸਵਾਲ ਨਹੀਂ ਲਿਆ।
ਭੈਣ ਦਾ ਯਾਰ ਸਵਾਲ ਲੈਣ ਲੈਣ ਦੇ ਵਿੱਚ ਕਿੰਨੀਆਂ ਪਤੰਗਾਂ ਵੱਢ ਕੇ ਆਈ ਉਹ ਹੈ ਜਾ ਹੈਗੀ ਨਹੀਂ ਹੈ ਜੋ ਡੋਰ ਮਾਰੀ ਚੱਲ ਨਾਲ ਮਾੜੀ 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 ਡੋਰ ਮਾਰੀ ਚੱਲ। ਦੇਖਣਾ ਪਈ ਇੰਨਾ ਗਾਹ ਰੱਖੀ ਭੈਣ ਦਾ ਅਲਾ ਡਿੱਗ ਪਊ।
ਜਿਹਦਾ ਮੈਂ ਛੇ ਸੱਤ ਸਾਲ ਬਾਅਦ ਬੜੀ ਗੁੱਡੀ।
ਢਾਹ ਵੀ ਢਾਓ। ਉਹ ਪਤੰਗ ਆ ਗਈ ਉਹ ਤੇਰੇ ਨਾਲ ਪੇਚਾ ਲਾਣ ਕਾਲਿਆ ਆ ਵੇ।
ਹਲ ਹਲ ਜੀ ਬਾਅਦ ਵਾਲਾ
ਨਾਲ ਡੋਰ ਲਾ ਥੋੜੀ ਅੱਗੇ ਹੋ ਗਏ ਵੇਖ ਲੈ ਜਿਹੜੀ ਚੱਲ ਢਿੱਲ ਨਾ ਵੇ।
ਰਗੜ ਲੋ ਯਾਰ, ਰਗੜ ਦੋ ਜ਼ਮੀਨ ਤੇ ਮਾੜੀ ਜੀ। ਓਏ ਯਾਰ ਰਗੜ
ਆ ਫੜੋ, ਆ ਫੜੋ, ਰਗੜੋ ਯਾਰ, ਰਗੜ ਗੱਡੀ।
ਲੈ ਲਓ ਵੀ ਇੱਕ ਹੋਰ ਗੁੱਡਾ ਉੱਡਣ ਲੱਗਾ ਜੀ। ਹੈਪੀ ਲੋਹੜੀ।
ਹਵਾ ਵੀ ਘਟ ਗਈ ਹੁਣ।
ਹਵਾ ਥੋੜੀ ਘਟ ਗਈ ਹੈ ਨਾ।
ਆ ਗਈ ਜੇ ਹਵਾ ਆ ਗਈ ਆ।
ਆ ਗਈ, ਆ ਗਈ।
ਜਾਣ ਦੋ।
ਓਏ! ਥੱਲੇ ਢੋਦੇ ਆ, ਥੱਲੇ ਉਡਾ ਰਹੇ ਨੇ।
ਥੱਲੇ ਥੱਲੇ ਪੈਰ ਡੋਰ ਹੈਗੀ ਜਿਸ।
ਹੈਪੀ ਲੋਹੜੀ।
ਯਾਰ ਪਤਾ ਕੀ ਹੁਣ ਥੋੜਾ ਖਾਲੀ ਆ, ਪਰ ਇਹ ਆ ਵੀ ਜੇ ਹਵਾ ਚੱਲ ਜੇ ਨਾ ਨਾਲ ਹੀ ਉੱਡ ਜਾਣਾ ਨੇ ਮਿੰਟ।
ਲੋ ਜੀ, ਸੈਕਿੰਡ ਪੀਸ
ਸਿੰਗਲ ਆ ਦੇ ਆ ਦੇ ਵਿੱਚ।
ਲੱਗੇ ਡਾਣ।
ਪੈਰਾਸ਼ੂਟ ਲੈ।